ਸਾਨੂੰ ਭਾਈ ਸਾਹਿਬ ਜੀ ਬੜਾ ਦੁੱਖ ਹੋਇਆ ਸੀ ਇਹ ਚੀਜ਼ ਦਾ ਕਿ ਤੁਹਾਡੇ ਬੱਚੇ ਦੇ ਕਕਾਰ ਜਿਹੜੇ ਆ। ਵਾਹਿਗੁਰੂ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਕੋਈ ਗੱਲ ਨਹੀਂ, ਨਾ ਨਾ, ਕੋਈ ਗੱਲ ਨਹੀਂ, ਕੋਈ ਨਹੀਂ ਭਾਈ ਸਾਹਿਬ, ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਹੌਸਲਾ ਰੱਖੋ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਭਾਈ ਸਾਹਿਬ ਜੀ।
ਸਿੱਖੀ ਦੇ ਨਾਲ ਜੁੜਿਆ ਸੀ ਉਹ।
ਕੋਈ ਨਹੀਂ।
ਜਿੱਦਾਂ ਵੀ ਪਰ ਉਹਨੂੰ ਸਮਝਾਇਆ ਜਾ ਸਕਦਾ ਸੀਗਾ।
ਇਹਦੇ ਨਾਲੋਂ ਸੀਸ ਕੱਟ ਦਿੰਦੇ ਨੇ, ਉਹ ਚੰਗਾ ਹੈ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਅਸੀਂ ਮਾਫੀ ਚਾਹੁੰਦੇ ਜਿਨ੍ਹਾਂ ਨੇ ਵੀ ਇਹ ਕੰਮ ਕੀਤਾ, ਅਸੀਂ ਮਾਫੀ।
ਨਹੀਂ, ਉਹਦਾ ਸੀਸ ਕੱਟ ਦਿੰਦੇ ਨਾ।
ਵਾਹਿਗੁਰੂ।
ਭਾਈ ਸਾਹਿਬ ਨਾਲ ਲਿਓ।
ਬਾਬਾ ਜੀ, ਸ਼ਬਦ ਸੁਣਾਉਂਦਾ ਆਂਦਾ
ਸਮਝਾ ਕੇ ਗਏ ਰਾਹ ਸਮਝ ਗਿਆ ਸੀ ਉਹ,
ਭਾਈ ਸਾਹਿਬ
ਉਹਨੇ ਇਹੋ ਜਿਹਾ
ਧੜ ਤੋਂ ਸ਼ੀਸ਼ ਕਟਾ ਦੂੰਗਾ ਮੈਂ, ਤੇਰਾ ਗਾਣਾ ਸਭ ਨੂੰ ਆਉਂਦਾ,
ਸਮਝ ਗਿਆ ਸੀ।
ਉਹਨੇ ਸਭ ਇੱਥੇ ਤੁਹਾਨੂੰ ਕਿਤਾਬ ਪੜ੍ਹ ਕੇ ਸੁਣਾ ਦੂੰਗਾ।
ਸ਼ਬਦ ਆਉਂਦਾ ਮੈਨੂੰ।
ਉਹ ਬੱਚਾ ਜਦੋਂ ਉਹਨੇ ਆਖਿਆ ਮੈਂ ਜਿੱਦਾਂ ਜੋ
ਵਾਹਿਗੁਰੂ।
ਮੈਂ ਨੀ ਕੇਸ ਕਟਾਉਣੇ, ਧੜ ਤੋਂ ਸੀਸ ਕਟਾ ਦੂੰਗਾ।
ਹੈਗਾ ਧੜ ਤੋਂ ਸੀਸ ਕਟਾ ਦੂੰਗਾ, ਵਿੱਚ ਉਹਨੇ ਆਪਣਾ ਨਾਮ ਹੀ ਲਿਆ ਵਾ।
ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ।
ਧਰਮਪ੍ਰੀਤ।
ਮੈਂ ਧਰਮਪ੍ਰੀਤ ਸਿੰਘ ਮਾਤਾ ਗੁਜਰੀ ਦੇ ਸਾਹਿਬਜ਼ਾਦਿਆਂ ਨੂੰ ਤਾਰੇ ਵਾਂਗੂ ਚਮਕੂੰਗਾ।
ਜੀ ਜੀ। ਵਾਹਿਗੁਰੂ। ਵੇਖੋ ਜੀ ਕਿੱਡੀ
ਇਹੋ ਜਿਹੀਆਂ ਜਿਹੜਾ ਗੱਲਾਂ ਬੱਚਾ ਬੋਲਦਾ,
ਨਾਲ ਲੈ ਲਿਓ,
ਕਿੱਡੀ
ਉਹਦੀ ਇਹੋ ਜਿਹੀ ਬੇਅਦਬੀ ਕੀਤੀ ਜਾਵੇ, ਇਹਦੇ
ਨਾਲ ਕਰ ਲਿਓ, ਨਾਲ ਕਰ ਲਿਓ,
ਕਿੱਡੀ ਵਧੀਆ, ਵਾਹਿਗੁਰੂ
ਨਾਲੋਂ ਵੀ ਤੁਹਾਨੂੰ
ਇੱਧਰ ਨੂੰ ਹੋ ਜਾਓ।
ਵਾਹਿਗੁਰੂ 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 ਵਾਹਿਗੁਰੂ, ਕਿੱਡੀ ਵਧੀਆ ਸੋਚ ਸੀ ਕਿ ਕਹਿੰਦੇ ਮੁੰਡੇ ਦੀ, ਕਹਿੰਦੇ ਵੀ ਧਮਕੀਆਂ ਦੇ ਕੇ ਤੇ ਬਹੁਤ ਡਰਾਇਆ
ਸਾਨੂੰ ਧਮਕੀਆਂ ਦਿੱਤੀਆਂ ਗਈਆਂ।
ਹਾਂ, ਤਾਂ
ਧਮਕਾਇਆ ਗਿਆ। ਵੇਖੋ, ਇਹ ਸਿੱਖੀ ਦਾ ਸਿਧਾਂਤ ਨਹੀਂ। ਮੈਂ ਬੇਨਤੀ ਕਰਾਂ ਵੀ ਏਦਾਂ ਬੇੜਾ ਗਰਕ ਸਿੱਖੀ ਦਾ ਨਾ ਕਰੀਏ, ਸਿੱਖੀ ਦਾ ਸਿਧਾਂਤ ਨਹੀਂਗਾ ਇਹ, ਸਿਧਾਂਤ ਨਹੀਂਗਾ ਸਿੱਖੀ ਦਾ ਕਿ ਇਹਨੂੰ ਡਰਾ ਧਮਕਾ ਕੇ। ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਉਹਦਾ ਕਛਹਿਰਾ ਮੈਂ ਆਪ ਫੜ ਕੇ ਲਿਆ, ਰੋਂਦਾ ਰੋਂਦਾ ਆਪ ਕਛਹਿਰਾ ਫੜ ਕੇ ਲਿਆ ਮੈਂ ਉਹਦਾ ਆਪਣੇ ਘਰ।
ਗੁਰ ਤੇਰੇ ਨਿਸ਼ਾਨ
ਵਾਹਿਗੁਰੂ ਵਾਹਿਗੁਰੂ।
ਮੇਰੀ ਝੋਲੀ ਦੇ ਵਿੱਚ ਪਾ ਦਿੰਦੇ ਉਹਦੇ, ਸ੍ਰੀ ਸਾਹਿਬ ਮੇਰੀ ਝੋਲੀ ਦੇ ਵਿੱਚ ਪਾ ਦਿੰਦੇ ਉਹਦਾ,
ਬੇਨਤੀ ਆ, ਲਾਉਣ ਵਾਲੇ ਨੂੰ ਸਾਹਸ ਜ਼ਰੂਰ ਹੋਣਾ ਚਾਹੀਦਾ ਬੇਕਾਰ।
ਆਪਾਂ ਇੱਕ ਬੇਨਤੀ ਕਰਦਾ, ਇੱਕ ਬੇਨਤੀ ਕਰਦਾ, ਐਵੀਡੈਂਸ ਦੇਖ ਲਿਓ, ਜੋ ਮੇਰੇ ਕੋਲ ਹੋਰ ਮੈਂ ਕਰੂੰ।
ਮੇਰੀ ਝੋਲੀ ਦੇ ਵਿੱਚ ਸੁੱਟ ਦਿੰਦੇ।
ਮੈਨੂੰ ਪ੍ਰੂਫ ਚਾਹੀਦਾ ਬੰਦੇ ਦੇ ਸਾਹਮਣੇ ਇਹਨੇ।
ਪ੍ਰੂਫ ਅਸੀਂ ਦਵਾਂਗੇ ਜੀ, ਬਾਬਾ ਜੀ ਤੁਹਾਨੂੰ ਦੱਸਣਗੇ ਵੀ ਬਾਬਾ ਜੀ ਇੱਕ ਮਿੰਟ ਬਾਬਾ ਜੀ, ਲਾਈਵ ਭਾਈ ਸਾਹਿਬ ਜੀ ਚੱਲਦਾ ਪਿਆ।
ਹਾਂ ਹਾਂ, ਮੈਂ ਬੰਦਾ ਮੁੱਕਰੇ ਨਾ ਤੁਹਾਡਾ, ਮੈਂ
ਬਾਬਾ ਜੀ ਬੇਨਤੀ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ ਵੇ ਤੁਸੀਂ ਦੱਸੋ, ਤੁਸੀਂ ਆਪਣੀ ਮਰਜ਼ੀ।
ਬਾਬਾ ਜੀ ਲਾਈਵ ਨਹੀਂ ਕਰਨਾ, ਆਪਾਂ ਗੁਰੂ ਦਾ ਦਿੱਤਾ ਖਾਂਦੇ ਆ।
ਇੱਕ ਮਿੰਟ
ਭਾਈ ਸਾਹਿਬ ਕੋਈ ਗੱਲ ਨਹੀਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ,
ਭਾਈ ਸਾਹਿਬ, ਬਾਬਾ ਜੀ ਤੁਸੀਂ ਦੱਸੋ ਕਿ ਤੁਹਾਡੇ ਤੇ ਕੋਈ ਪ੍ਰੈਸ਼ਰ ਸੀ ਜਾਂ ਤੁਸੀਂ ਆਪਣੀ ਮਰਜ਼ੀ ਦੇ ਨਾਲ ਅਰਦਾਸ ਕੀਤੀ ਕਕਾਰ?
ਨਹੀਂ ਬਾਬਾ ਜੀ, ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦੱਸੋ ਤੁਸੀਂ।
ਉਹ ਬੰਦ ਹੈ, ਬੰਦ ਹੀ ਆ, ਬੰਦ ਹੀ ਆ।
ਇੱਕ ਮਿੰਟ, ਲਾਈਵ ਬੰਦ ਹੈ ਜੀ, ਬਾਬਾ ਜੀ ਬੰਦ ਹੈ, ਤੁਸੀਂ
ਹਾਂ ਵੇਖ
ਆਹ ਘਰ ਵਾਲੇ
ਦੱਸੋ।
ਚੱਲ ਦੱਸੋ, ਦੱਸੋ,
ਦੱਸਣਗੇ ਤੂੰ ਬੰਦ ਕਰ ਕੇ ਮੈਨੂੰ ਮੁੰਡੇ ਗੁੱਸੇ ਹੁੰਦੇ ਮੇਰੇ,
ਬਾਬਾ ਜੀ ਤੁਸੀਂ ਦੱਸੋ।
ਦੱਸੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਇਹਨੂੰ
ਬਾਬਾ ਜੀ ਲਾਈਵ
ਦੱਸੋਗੇ।
ਬੰਦ ਕਰ, ਮੈਂ ਨਹੀਂ ਗੱਲ ਕਰਦਾ।
ਬੰਦ ਆ, ਤੁਸੀਂ ਬਾਬਾ ਜੀ ਦੱਸੋ, ਲਾਈਵ ਬੰਦ ਆ, ਦੱਸੋ ਤੁਸੀਂ ਆਪਣੀ ਮਰਜ਼ੀ ਨਾਲ ਅਰਦਾਸ ਕੀਤੀ ਕਕਾਰ?
ਇਹ ਦੱਸਣਗੇ ਘਰ ਵਾਲੇ ਮੇਰੇ ਸਾਰੇ ਲਾਗੇ।
ਬਾਬਾ ਜੀ ਤੁਸੀਂ ਦੱਸੋ, ਘਰ ਵਾਲਿਆਂ ਨੇ
ਮੈਂ ਮੇਰੇ ਕੋਲ ਤਾਂ ਕਰਾਈ ਗਈ ਆ ਬਾ
ਬਾਬਾ ਜੀ, ਅਸੀਂ ਬਾਤ
ਕਿੰਨਾ ਕਰਵਾਈ ਆ ਬਾਬਾ ਜੀ, ਤੁਸੀਂ ਇਹ ਦੱਸੋ, ਬੇਨਤੀ ਹੈ ਸਾਡੀ।
ਕਰਾਈ ਗਈ। ਉਹ ਮੈਂ ਯਾਰ ਤੁਸੀਂ ਫਿਰ ਮੈਨੂੰ ਕੱਲ ਨੇ ਪਸੰਦ ਘਰ ਵਾਲੇ ਦੱਸਣਗੇ ਕਿੰਨੇ ਕਰਾਈ, ਕਿੱਥੋਂ ਗੱਲ ਕਰਨ ਦੇ
ਬਾਬਾ ਜੀ ਅਸੀਂ ਤੁਹਾਡੇ ਨਾਲ ਆ। ਬਾਬਾ ਜੀ ਸਾਡੇ ਕੋਲ ਫਿਰ
ਮੈਂ ਕਿਹਾ ਦੱਸ ਕਿੰਨੇ ਕਰਾਈ ਆ, ਇਹ ਦੱਸੋ।
ਸਰਕਾਰ ਕਮੇਟੀ ਤੁਹਾਡੇ ਨਾਲ ਆ ਬਾਬਾ ਜੀ, ਕੋਈ ਗੱਲ ਨਹੀਂ, ਮੈਂ ਖੜੂੰਗਾ ਤੁਹਾਡੇ ਨਾਲ।
ਬਾਬਾ ਜੀ ਅਸੀਂ
ਮੈਨੂੰ ਗਨਮੈਨ ਬਣ ਕੇ ਰਹਿਣਾ ਪਊ, ਤੁਹਾਡੇ ਨਾਲ ਕੇ ਖੜੂੰਗਾ ਮੈਂ, ਇਹ ਕਿਹੜੀ ਗੱਲ ਕੀਤੀ।
ਬਾਬਾ ਜੀ ਤੁਹਾਡੇ ਤੇ ਜਿਹੜੀ ਤਲਵਾਰ ਚੱਲੂਗੀ ਪਹਿਲਾਂ ਸਾਡੇ ਤੇ ਚੱਲੂਗੀ, ਅਸੀਂ ਤੁਹਾਡੇ ਨਾਲ ਆ। ਤੁਸੀਂ ਦੱਸੋ ਕਿਹਨਾਂ ਨੇ ਕਰਵਾਈ ਤੁਹਾਡੇ ਕੋਲ?
ਇਹ ਸਾਰਿਆਂ ਨੂੰ ਪਤਾ, ਮੇਰੇ ਮੂੰਹ ਕੀ ਸੁਣਦੇ
ਨਾ ਨਾ ਬਾਬਾ ਜੀ ਸਾਰਿਆਂ ਨੂੰ ਪਤਾ ਅਸੀਂ ਤੁਹਾਡੇ ਕੋਲ।
ਆਹ ਦੱਸੂਗਾ।
ਜਿੰਨੇ ਮੈਂ ਕਿਤਾਬ ਕਕਾਰ ਨਿਭਾਏ ਆ। ਇਹ ਗੱਲ ਇਹਨਾਂ ਨੇ ਜਿਹੜੇ ਬੰਦੇ ਉੱਥੇ ਮੌਜੂਦਾ ਗਏ ਆ, ਉਹਨਾਂ ਨੇ ਇਹਨਾਂ ਬਾਬਾ ਜੀ ਨੂੰ ਕਿਹਾ ਵੀ ਤੁਸੀਂ ਅਰਦਾਸ ਤੁਹਾਨੂੰ ਕਰਨੀ ਪੈਣੀ, ਤੁਸੀਂ ਕਰੋ।
ਦੱਸ ਤਾਂ ਦੱਸ ਤੂੰ।
ਤੁਸੀਂ ਦੱਸੋ ਕਿਹੜੇ ਕਿਹੜੇ ਸੀ, ਦੱਸੋ ਤੁਸੀਂ ਕੌਣ ਸੀ, ਕੌਣ ਸੀ ਦੱਸੋ।
ਹਾਂਜੀ, ਤੁਸੀਂ ਨਹੀਂ ਉੱਥੇ ਹੈਗੇ, ਤੂੰ ਨਹੀਂ ਹੈਗਾ, ਬਸ ਉਹ ਬੰਦਾ ਇੱਕੋ ਹੀ ਆ
ਹੋਰ ਕਿਹੜਾ ਕਿਹੜਾ ਸੀ ਨਾਲ?
ਜਿਹਨੇ ਜ਼ਿਆਦਾ ਜ਼ਬਰਦਸਤੀ ਕੀਤੀ ਇਹਦੇ ਨਾਲ।
ਹੋਰ ਕਿਹੜਾ ਕਿਹੜਾ ਨਾਲ ਬਾਬਾ ਜੀ? ਇੱਕ ਬੰਦੇ ਦਾ ਕੰਮ ਨਹੀਂ ਹੋ ਸਕਦਾ, ਇੱਕ ਬੰਦਾ ਇਹ ਕੰਮ ਨਹੀਂ ਕਰ ਸਕਦਾ।
ਨਾਲ ਨਾਲ ਦੱਸ।
ਇੱਕ ਬੰਦੇ ਦੇ ਨਹੀਂ ਆਪਾਂ ਸਾਰਾ ਸੁੱਟਾ, ਤੁਸੀਂ ਸਾਰੀ ਦੱਸੋ।
ਹਾਂਜੀ, ਸਾਰੇ ਪੰਚਾਇਤ ਦਾ ਨਹੀਂ ਕੋਈ ਇਹਦੇ ਵਿੱਚ ਰੌਲਾ ਹੈਗਾ।
ਬਾਬਾ ਜੀ ਸਾਡੇ ਕੋਲ ਵੀਡੀਓ ਪਈ, ਬਾਬਾ ਜੀ ਨੇ ਆਪ ਦੱਸਿਆ ਵੀ ਪੰਚਾਇਤ ਨੇ, ਸਰਪੰਚ ਸਾਹਿਬ ਨੇ ਮੇਰੇ ਤੇ ਪ੍ਰੈਸ਼ਰ ਪਾਇਆ।
ਉਹਨਾਂ ਨੇ ਮਾਫੀ ਮੰਗਾਈ ਬੱਚੇ ਨੂੰ ਪਹਿਲੋਂ ਬਾਹਰ ਉੱਥੇ ਟਾਂਕੀ ਲਾਗੇ।
ਉਹ ਸਾਨੂੰ ਪਤਾ, ਉਹ ਵੀ ਸਾਰੀ ਸਾਰੀ ਵੀਡੀਓ ਸਾਨੂੰ
ਨਹੀਂ, ਇੱਥੇ ਗੁਰਦੁਆਰੇ ਦੀ ਗੱਲ ਦੱਸ ਵਾਲੀ। ਜਦੋਂ ਆ ਗੁਰਦੁਆਰੇ ਕੌਣ ਕੌਣ ਇਹ ਦੱਸ।
ਹਾਂ, ਕੌਣ ਕੌਣ ਸੀ ਉਦੋਂ
ਗੁਰਦੁਆਰੇ
ਉਦੋਂ ਇਹੋ
ਮੌਜੂਦ, ਕੌਣ ਕੌਣ ਸੀ?
ਸਰਪੰਚ ਹੈਗਾ ਹੈ?
ਮਕਸੂਈ
ਹੋਰ ਸਰਪੰਚ ਹੈਗਾ ਹੈ?
ਸਹੀ ਸਰਪੰਚ ਬਾਅਦ ਦੇ ਵਿੱਚ ਆਇਆ, ਬਾਅਦ ਚ ਅਰਦਾਸ।
ਹਾਂ, ਸਰਪੰਚ ਜਿੰਦਰ ਨਹੀਂ, ਜਦੋਂ ਅਰਦਾਸ ਕੀਤੀ ਉਦੋਂ ਇੱਥੇ।
ਤੁਸੀਂ ਡਰਦੇ ਕਿਉਂ ਜੇ?
ਮੈਂ
ਤੁਹਾਡੇ ਤੁਸੀਂ ਕਿਉਂ ਜਵਾਬ ਦੇ ਜੋ?
ਹਾਂ ਬਾਬਾ।
ਕਰਦੇ ਨੂੰ ਉੱਥੇ ਬੰਦੇ ਹੈਗੇ।
ਅਸੀਂ ਤੁਹਾਡੇ ਨਾਲ ਖੜੇ ਆ, ਅਸੀਂ ਤੁਹਾਡੇ ਨਾਲ ਖੜੇ ਆ।